ਕਿਵੇਂ ਆ ਬਾਈ?
ਠੀਕ ਆ ਤੇਰੇ।
ਮੈਂ ਨਾ ਬਾਹਲੇ ਦਿਨਾਂ ਦਾ ਫਿਰਦਾ ਸੀਗਾ ਤੈਨੂੰ ਭਾਲਦਾ।
ਅੱਛਾ।
ਆਪਣਾ ਮਿਲਾਪ ਹੀ ਨਹੀਂ ਹੋਇਆ, ਅੱਜ ਕੁਦਰਤੀ ਰਾਹ 'ਚ ਮਿਲਾਪ ਹੋ ਗਿਆ।
ਠੀਕ ਆ, ਕਿਵੇਂ ਸੀ?
ਤੇ ਕਰਤੀ ਮਸ਼ੀਨਾਂ ਦੀ ਰਿਪੇਅਰ ਸ਼ੁਰੂ ਬਾਈ?
ਨਾ ਨਾ, ਹਜੇ ਤਾਂ ਕਰਨੀ ਆ ਯਾਰ। ਤੈਨੂੰ ਪਤਾ ਮੇਰੇ ਨਾਲ ਜਿੰਦਰ ਹੀ ਹੁੰਦਾ ਪੱਕਾ, ਜਿੱਦੇ ਬਸ ਉਹ ਆ ਗਿਆ ਉਦੇ ਸ਼ੁਰੂ ਕਰ ਦਿਆਂਗੇ।
ਠੀਕ ਹੈ ਬਾਈ, ਮੈਂ ਵੀ ਨਾ ਕੰਮ ਤਾਂ ਊਂ ਜਿੰਦਰ ਤੋਂ ਹੀ ਸਿੱਖਿਆ ਵਾਂ।
ਅੱਛਾ।
ਪਰ ਤੈਨੂੰ ਪਤਾ ਬਈ ਹੁਣ ਮਾਡਰਨ ਜ਼ਮਾਨਾ ਹੈ। ਬਾਕੀ ਬਈ ਗੁਰੂ ਤਾਂ ਮੇਰਾ ਜਿੰਦਰ ਹੀ ਆ, ਪਰ ਤੈਨੂੰ ਪਤਾ ਅੱਜ ਕੱਲ ਯਾਰ ਗੁਰੂਆਂ ਤੋਂ ਚੇਲੇ ਅੱਗੇ ਲੰਘੇ ਵੇ ਆ। ਉਹ ਥੋੜਾ ਜਿਹਾ ਨਾ ਪੁਰਾਣੇ ਦਿਮਾਗ ਦਾ ਬੰਦਾ, ਮੈਂ ਮਾਡਰਨ ਬੰਦਾ ਥੋੜਾ ਜਿਹਾ, ਮੈਨੂੰ ਜ਼ਿਆਦਾ ਤਕਨੀਕ ਡੂੰਘਾਈ ਦਾ ਪਤਾ ਹੈ। ਬਾਕੀ ਯਾਰ ਆਪਣੀ ਇੱਧਰ ਏਜੰਸੀ ਨਹੀਂ ਮਸ਼ੀਨਾਂ ਵਾਲੀ, ਉੱਥੇ ਮੈਂ 2 ਸਾਲ ਲਾ ਕੇ ਆਇਆ, ਉਹਦਾ ਘਰੇ ਨਹੀਂ ਸਰਦਾ, ਮੈਨੂੰ ਤਾਂ ਆਉਣਾ ਪੈ ਗਿਆ।
ਅੱਛਾ, ਅੱਛਾ, ਅੱਛਾ।
ਬਾਈ ਫਿਰ ਮੈਨੂੰ ਰੱਖ ਲਓ ਡਰਾਈਵਰ।
ਓ ਯਾਰ ਤੇਰੇ ਆਏ ਆ ਨਾ ਲੋਟ ਨਹੀਂ ਆਉਣਾ, ਹਰ ਸਾਲ ਉਹੀ ਹੁੰਦਾ ਯਾਰ। ਬਾਕੀ ਆਏਂ ਆ, ਜੇ ਉਹਨੂੰ ਕੋਈ ਕੰਮ ਪੈ ਗਿਆ, ਕੋਈ ਉਹਦੇ ਨਾਲ ਮੇਰੀ ਨਾ ਗੱਲ ਬਣੀ ਰੱਜ ਕੇ ਬੈਠੀ, ਫੇਰ ਮੈਂ ਸੋਚ ਸਕਦਾ ਤੇਰੇ ਬਾਰੇ, ਪਰ ਹਜੇ ਤਾਂ ਜਵਾਬ ਹੀ ਮੁਸ਼ਕਲ ਆ ਯਾਰ ਕੰਮ।
ਬਾਈ ਤੂੰ ਇਹ ਨਾ ਸਮਝੀਂ ਖੰਨੀ ਜਾਣ ਕੇ ਆਖੀ ਜਾਂਦਾ। ਮੈਨੂੰ ਨਾ ਜਲੰਧਰੋਂ ਬਾਹਲੇ ਫੋਨ ਆਈ ਜਾਂਦੇ ਆ, ਉਹਨਾਂ ਮੈਨੂੰ 1.5 ਲੱਖ ਰੁਪਈਆ ਸੀਜ਼ਨ ਦਾ ਦੇਣ ਨੂੰ ਵੀ ਤਿਆਰ ਆ ਬੰਦੇ, ਪਰ ਮੈਂ ਨਹੀਂ ਜਾਂਦਾ, ਵਾਟ ਬਾਹਲੀ ਆ ਯਾਰ। ਮੈਨੂੰ ਆਏਂ ਆ ਬੰਦਾ ਨੇੜੇ ਹੋਵੇ, ਆਥਣ ਨੂੰ ਜਾਂ ਰਾਤ ਨੂੰ ਬੰਦਾ ਘਰੇ ਆ ਜੇ ਜਵਾਕਾਂ 'ਚ, ਹੈਂ। ਤੇ ਤੂੰ ਇਹ ਵੀ ਨਾ ਸਮਝੀਂ ਵੀ ਮੈਂ ਖੰਨੀ ਜਿੰਦਰ ਨੂੰ ਹਟਾਉਣ ਨੂੰ ਫਿਰਦਾ। ਯਾਰ ਜਿੰਨੇ ਉਹਨੂੰ ਦਿੰਨਾ, ਉਹ ਤੂੰ 10-15 ਹਜ਼ਾਰ ਰੁਪਈਆ ਭਲਾ ਮੈਨੂੰ ਘੱਟ ਦੇ ਦੇ।
ਤੇ ਨਸ਼ਾ ਪੱਤਾ ਤਾਂ ਨਹੀਂ ਕੋਈ ਕਰਦਾ?
ਓ ਯਾਰ ਨਸ਼ੇ ਪੱਤੇ ਵਾਲੇ ਬੰਦੇ ਦੇ ਤਾਂ ਬਾਈ ਮੈਂ ਨੇੜ ਦੀ ਵੀ ਨਹੀਂ ਲੰਘਦਾਗਾ, ਕਰਨ ਦੀ ਗੱਲ ਛੱਡ।
ਚੱਲ ਐਂ ਕਰ ਫਿਰ, ਮੈਨੂੰ ਨੰਬਰ ਦੇ ਦੇ, ਸੋਚਦੇ ਆ।
ਹਾਂ ਹਾਂ, ਤੂੰ ਬਣਾ ਲਈਂ ਵਿਚਾਰ, ਕੋਈ ਨਹੀਂ। ਲੈ ਬਾਈ।
ਬਸ ਠੀਕ ਆ, ਕੋਈ ਨਹੀਂ, ਵੇਖਦੇ ਆ।
ਠੀਕ ਹੈ।
ਕੀ ਹਾਲ ਆ ਬਾਈ?
ਉਹ ਠੀਕ ਆ ਯਾਰ ਜਿੰਦਰਾ, ਕਿੱਥੇ ਰਹਿ ਗਿਆ ਯਾਰ ਤੂੰ? 5-6 ਦਿਨ ਹੋ ਗਏ, ਨਾ ਤਾਂ ਫੋਨ ਚੱਕਦਾ, ਮਸ਼ੀਨ ਦੀ ਰਿਪੇਅਰ ਕਰਨ ਵਾਲੀ ਪਈ ਆ, ਲੇਟ ਹੋਈ ਜਾਂਦੇ ਆ ਯਾਰ।
ਬਾ ਮਸ਼ੀਨ ਦੀ ਰਿਪੇਅਰ ਤਾਂ ਲੋਟ ਕਰ ਲਾਂਗੇ ਬਾਈ, ਪਰ ਇੱਕ ਨਾ ਥੋੜਾ ਜਿਹਾ ਐਤਕੀਂ ਕੰਮ ਹੋਰ ਕਰਨਾ ਪਊ।
ਦੱਸ।
ਤੇ ਥੋੜੇ ਪੈਸੇ ਵਧਾਉਣੇ ਪੈਣਗੇ।
ਕਿੰਨੇ ਕੁ?
ਯਾਰ ਬਾਈ ਵੇਖ ਲੈ, ਹੁਣ ਅਗਸਤ ਚ ਮਸ਼ੀਨ ਖੋਲ ਲਾਂਗੇ ਆਪਾਂ, ਕਿੱਥੇ ਜਾ ਕੇ ਦਸੰਬਰ ਆਊਗਾ, ਓਨਾ ਚਿਰ ਇੱਥੇ ਹੀ ਰਹਿਣਾ ਪਊਗਾ। ਘੱਟੋ ਘੱਟ 15,000 ਰੁਪਏ ਤਾਂ ਵਧਾ ਨਾ।
ਜਿੰਦਰਾ ਯਾਰ, ਮੈਂ ਤਾਂ ਤੈਨੂੰ ਪੁਰਾਣਾ ਕਰਕੇ ਪਹਿਲਾਂ ਹੀ ਪੈਸੇ ਵੱਧ ਦਈ ਜਾਂਦਾ, ਮੈਂ ਤਾਂ ਕਿਤੇ ਫਰਕ ਹੀ ਨਹੀਂ ਕੀਤਾ ਤੇਰੇ ਨਾਲ।
ਬਾਈ ਫਿਰ ਤੈਨੂੰ ਵੀ ਜਦੋਂ ਆਪਾਂ ਰਿਪੇਅਰ ਕਰ ਦਿੰਦੇ ਹਾਂ, ਖੇਤ ਗੇੜਾ ਮਾਰਨ ਦੀ ਲੋੜ ਨਹੀਂ ਪਈ ਕਿਤੇ।
ਉਹ ਤਾਂ ਗੱਲ ਤੇਰੀ ਠੀਕ ਆ ਯਾਰ, ਪਰ ਇੰਨੇ ਪੈਸੇ ਤਾਂ ਨਹੀਂ ਵਧਾ ਕੇ ਲੋਟ ਆਉਣੀ ਕਹਾਣੀ ਯਾਰ। ਮੇਰੇ ਕੋਲ ਤਾਂ ਡਰਾਈਵਰ ਤਾਂ ਵਾਧੂ ਗੇੜੇ ਮਾਰੀ ਜਾਂਦੇ ਲੱਗਣ ਨੂੰ, ਨਾਲੇ ਤੇਰੇ ਨਾਲ 10, 20, 30 ਹਜ਼ਾਰ ਘੱਟ ਹੀ ਮੰਗਦੇ ਆ।
ਚੱਲ ਬਈ, ਜਿਹੜੇ ਵਾਧੂ ਗੇੜੇ ਮਾਰਦੇ ਫਿਰ ਉਹਨਾਂ ਨੂੰ ਹੀ ਰੱਖ ਲਾ।
ਹੈਲੋ ਧੀਰੇ, ਕਿਵੇਂ ਆ?
ਵਧੀਆ ਵਧੀਆ ਬਾਈ।
ਓ ਯਾਰ ਕਿੱਥੇ ਆ ਤੂੰ? ਆ ਜਾ ਯਾਰ, ਐਤਕੀਂ ਨਾ ਜਿੰਦਰ ਨਾਲ ਗੱਲ ਬਣੀ ਨਹੀਂ ਯਾਰ, ਕੋਈ ਕਰਦੇ ਆ ਬਹਿ ਕੇ ਗੱਲ।
ਆ ਗਿਆ, ਆ ਗਿਆ ਬਾਈ, ਮੈਂ ਤਾਂ 5 ਮਿੰਟਾਂ 'ਚ ਆ ਗਿਆ ਬੇਫਿਕਰ।
ਆ ਜਾ, ਆ ਜਾ। ਉਹ ਆ ਗਿਆ?
ਹਾਂ ਬਾਈ।
ਪਹਿਲਾਂ ਤਾਂ ਯਾਰ ਆਪਾਂ ਗੱਲ ਹੀ ਤੋੜ ਲਈਏ। ਜਿੰਦਰ ਨੂੰ ਮੈਂ ਦਿੰਦਾ ਜੀ ਰੁਪਈਆ 70,000, ਤੈਨੂੰ ਦਊਂਗਾ 60,000।
ਕੋਈ ਚੱਕਰ ਹੀ ਨਹੀਂ ਬਾਈ।
ਚੱਲ ਫਿਰ ਯਾਰ ਲੱਗ ਜਾ ਕੰਮ ਤੇ, ਐਂ ਕਰ ਪਹਿਲਾਂ ਰੈਕ ਖੋਲ।
ਨਹੀਂ, ਮੈਂ ਤੈਨੂੰ ਐਂ ਆਹਨਾ, ਪਹਿਲਾਂ ਆਪਾਂ ਖੋਲਦੇ ਆ ਮਸ਼ੀਨ, ਮੈਂ ਮਸ਼ੀਨ ਖੋਲ ਦਿੰਨਾ, ਜਿਹੜਾ ਖਰਾਦ ਵਾਲਾ ਕੰਮ ਹੋਇਆ ਸ਼ਹਿਰੋਂ ਉਹ ਤੂੰ ਕਰਾ ਲਿਆਈਂ। ਆ ਰੈਕ ਦੀ ਤਾਂ ਤੂੰ ਟੈਨਸ਼ਨ ਹੀ ਨਾ ਮੰਨ, ਇਹ ਤਾਂ ਮੈਂ ਘਰੇ ਖੋਲ ਕੇ ਐ ਕਰ ਦੂੰ, ਗਰੀਸ ਗਰੂਸ ਓਕੇ ਕਰ ਦੂੰ, ਇਹਦਾ ਸਾਰਾ ਕੰਮ ਟਣਾ ਟਣ ਕਰ ਦੂੰ, ਇਹਦੀ ਨਾ ਫਿਕਰ ਮੰਨ।
ਚੱਲ ਐਂ ਕਰ ਲੈ ਫਿਰ।
ਹਾਂ।
ਓਏ ਆ ਕੀ ਕਰੀ ਜਾਂਦਾ ਤੂੰ? ਤਾਂ ਆਂਹਦਾ ਨਸ਼ੇ ਦੇ ਮੈਂ ਨੇੜੇ ਦੀ ਨਹੀਂ ਲੰਘਦਾ।
ਓਏ ਇਹ ਤਾਂ ਲੱਕੜ ਆ, ਇਹ ਕਹਿੰਦੀ ਆ।
ਉਹ ਕੋਈ ਲਾਇਆ ਚਾਬੀ ਪਾਨਾ ਕੁਛ ਕਿ ਨਹੀਂ?
ਉਹ ਤੂੰ ਖਰਾਦ ਦਾ ਕੰਮ ਕਰਾਉਣ ਵਾਲਾ ਬਣ, ਇਹ ਤਾਂ ਅੱਧੇ ਘੰਟੇ 'ਚ ਮੈਂ ਖੋਲਤੀ। ਤੂੰ ਆਵਦਾ ਸ਼ਹਿਰੋਂ ਕੰਮ ਨਿਬੇੜ ਆ, ਫਿਰ ਮੈਂ ਰੈਕ ਨੂੰ ਹੁੰਨਾ।
ਠੀਕ ਆ।
ਓ ਬਾਈ ਆ ਜਾ ਰੇ, ਰੈਕ ਤਾਂ ਕਰਤਾ ਮੈਂ ਜਮਾ ਓਕੇ, ਭਾਂ ਦੀ ਟਰਾਈ ਲੈਣੀ ਲੈ ਲਾ।
ਓਏ ਆ ਨੀਵਾਂ ਜਿਹਾ ਕਾਹਤੋਂ ਲੱਗੀ ਜਾਂਦਾ ਮੈਨੂੰ?
ਓਏ ਨੀਵੇਂ ਥਾਂ ਖੜਾ ਹੂੰ ਤਾਂ ਲੱਗਦਾ। ਚੈੱਕ ਕਰ ਮਾੜਾ ਜਿਹਾ।
ਓਏ ਇਹਦਾ ਕਰਾਉਣਾ ਪੀਣੀਆਂ ਕਿੱਧਰ ਗਿਆ, ਟੈਣਾ ਕਿਵੇਂ ਲਾਵਾਂਗੇ?
ਇਹ ਰਹਿ ਗਿਆ ਯਾਰ, ਇਹ ਨਾ ਫਿਰ ਪੱਕਾ ਮਸ਼ੀਨ ਵਾਲੇ ਸਮਾਨ ਚ ਰਲ ਗਿਆ। ਕੋਈ ਨਹੀਂ, ਕੱਸ ਦਿੰਦਾ ਇਹ ਵੀ ਮੈਂ।
ਉਹ ਕੀ ਤੂੰ ਸਵਾਹ ਕੱਸ ਦੇਣਾ, ਖੜ ਜਾ ਯਾਰ, ਮੈਨੂੰ ਜਿੰਦਰ ਨੂੰ ਫੋਨ ਲਾਉਣਾ ਪੈਣਾ, ਲਵਾਈ ਖੜਾ ਤੂੰ ਤਾਂ ਸੀਜ਼ਨ ਮੇਰਾ। ਹੈਲੋ ਜਿੰਦਰ, ਓਏ ਆਈਂ ਮਾੜਾ ਜਿਹਾ ਘਰੇ ਯਾਰ, ਆਈਂ। ਉਹ ਵੇਖ ਕਾਂ ਯਾਰ ਜਿੰਦਰਾ, ਕੀ ਕਰਤਾ ਇਹਨੇ ਸਿਆਪਾ।
ਉਹ ਇਹ ਤਾਂ ਮੈਂ ਦੂਰੋਂ ਹੀ ਵੇਖ ਲਿਆ ਇਹਨੂੰ ਕੀ ਕਰਤਾ। ਬਾਕੀ ਜਿਹੜੇ ਘਰੇ ਆ ਡਰਾਈਵਰ ਕਹਿੰਦੇ ਨੇ ਅਸੀਂ ਦੂਜੇ ਨਾਲੋਂ 10,000 ਰੁਪਇਆ ਘੱਟ ਲਵਾਂਗੇ, ਤੇ ਉਹਨਾਂ ਨੇ ਤਾਂ ਇਹੋ ਜਿਹਾ ਕੁਛ ਹੀ ਕਰਨਾ। ਉਹ ਪਤੰਦਰਾ, ਜੇ ਦਸੌਰੀ ਘਿਓ ਖਾ ਕੇ ਕੁਸ਼ਤੀ ਲੜੀ ਜਾਂਦੀ ਹੋਵੇ, ਫਿਰ ਦੇਸੀ ਘਿਓ ਨੂੰ ਕੌਣ ਪੁੱਛੇ? ਉਹ ਬਾਕੀ ਇਹ ਤਾਂ ਉਹ ਡਰਾਈਵਰ ਹੁੰਦੇ ਆ, ਜੇ ਇਹੋ ਜਿਹੇ ਨੂੰ ਨਾ 10 ਮਿੰਟ ਚਾਹ ਪੀਣ ਲੱਗੇ ਟਰੈਕਟਰ ਫੜਾ ਦੇ, ਇਹ ਤਾਂ ਸਮਝਦੇ ਅਸੀਂ ਤਾਂ ਬਣ ਗਏ ਡਰਾਈਵਰ।
ਉਹ ਆਪਾਂ ਵੀ ਬਾਈ ਫਿਰ ਜਿਹੜੇ 2-3 ਦਿਨ ਰਿਪੇਅਰ ਤੇ ਲੱਗਿਆ ਹਿਸਾਬ ਜਿਹਾ ਕਰ ਲੈਂਦੇ।
ਓਏ ਹੁਣੇ ਨਾ ਮੈਂ ਤੈਨੂੰ ਦੇ ਦੇ ਚੈੱਕ ਕੱਟ ਕੇ, ਸਾਰੀ ਆਹ ਖਿਲਾਰੀ ਬੈਠਾ, ਇਹਦਾ ਨੀ ਕੋਈ ਮੂੰਹ ਸਿਰ, ਸਾਰੀ ਉਹ ਖਿਲਾਰੀ ਪਈ ਆ। ਹੱਥ ਬੰਨ੍ਹੇ ਮੇਰਾ ਵੀਰ, ਤੁਰ ਜਾ ਯਾਰ ਤੂੰ।